ਕਿਸਾਨ ਅੰਦੋਲਨ ਹੈ ਨਾ ਖਨਾਰੀ ਬਾਰਡਰ ਤੇ ਚੱਲਦਾ ਹੈ ਬਹੁਤ ਧੇਰ ਹੋ ਗਈ ਨੂੰ ਕਿਸਾਨ ਅੰਦੋਲਨ ਨੂੰ ਪਰ ਇਹ ਦਿੱਲੀ ਵਾਲੇ ਕਿਸਾਨ ਅੰਦੋਲਨ ਦਾ ਹੀ ਸੈਕੰਡ ਪਾਰਟ ਹੈ ਕਿਉਂਕਿ ਉਦੋਂ ਜਦੋਂ ਇਹ ਉੱਠੇ ਸੀ ਉਦੋਂ ਇਹਨਾਂ ਨਾਲ ਵਾਅਦੇ ਕੀਤੇ ਸੀ ਵੀ ਅਸੀਂ ਤੁਹਾਡੀਆਂ ਸ਼ਰਤਾਂ ਲਾਗੂ ਕਰਾਂਗੇ ਪਰ ਜਦੋਂ ਵਿੱਚ ਉਹ ਸ਼ਰਤਾਂ ਲਾਗੂ ਨਹੀਂ ਹੋਈਆਂ ਜਿਹੜੀਆਂ ਲਿਖਤ ਦੇ ਵਿੱਚ ਸਰਕਾਰ ਨੇ ਮੰਨੀਆਂ ਸੀ ਉਹਨਾਂ ਨੂੰ ਮਨਾਉਣ ਵਾਸਤੇ ਫਿਰ ਇਹ ਕਿਸਾਨ ਅੰਦੋਲਨ ਚੱਲਿਆ ਹੈ ਸ਼ੁਰੂ ਕੀਤਾ ਹੈ ਦੁਵਾਰਾ ਪਰ ਪਹਿਲਾ ਕਿਸਾਨ ਅੰਦੋਲਨ ਸਿੰਪਲ ਕਿਸਾਨ ਅੰਦੋਲਨ ਸੀ ਪਰ ਪਿੱਛੇ 24ਵਾਂ ਦਿਨ ਹੋ ਗਿਆ ਹੈ ਅੱਜ ਦੱਲੇਵਾਲ ਸਾਹਿਬ ਨੂੰ ਬੈਠੇ ਨੂੰ ਭੁੱਖੜਤਾ ਆਉਂਦੀ ਅੱਜ ਉਹਨਾਂ ਦੀ ਹਾਲਤ ਬਹੁਤ ਨਾਜ਼ੁਕ ਹੋ ਗਈ ਹੈ ਉਹਨਾਂ ਨੂੰ ਉਲਟੀਆਂ ਵੀ ਆਈਆਂ ਵੋਮਿਟ ਜੀ ਹੋਈ ਹੈ ਤੇ ਬੇਹੋਸ਼ ਵੀ ਹੋਇਆ ਹੋ ਤੇ ਇਹ ਬਹੁਤ ਸੀਰੀਅਸ ਗੱਲ ਹੈ ਕਿ ਬੰਦੇ ਨੇ 24 ਦਿਨਾਂ ਤੋ ਖਾਦਾ ਨਾ ਹੋਵੇ ਤੇ ਉਹ ਐਵੇਂ ਉਹਨੂੰ ਮਤਲਬ ਬਿਉਸ਼ ਹੋ ਜੀ ਵੀ ਦੌਰਾ ਟਾਈਪ ਕਾ ਮਤਲਬ ਹੋ ਜਵੇ ਸਰਕਾਰ ਨੂੰ ਇਹਨੂੰ ਬਹੁਤ ਸੀਰੀਅਸਲੀ ਲੈਣਾ ਚਾਹੀਦਾ ਹੈ ਤੇ ਜੋ ਕਿਸਾਨਾਂ ਦੀਆਂ ਉਹਨਾਂ ਨੇ ਮੰਗਾਂ ਮੰਨੀਆਂ ਸੀ ਉਹਨਾਂ ਨੂੰ ਲਾਗੂ ਕਰਨਾ ਚਾਹੀਦਾ ਹੈ ਕਿਉਂਕਿ ਜੇ ਕਿਸਾਨ ਤੇ ਲਿਆਲ ਸਾਹਿਬ ਨੂੰ ਕੁਝ ਹੋ ਗਿਆ ਤਾਂ ਉਹਦੇ ਜ਼ਿੰਮੇਵਾਰ ਕਿਸਾਨ ਹੋਊਗੀ ਉਹਦੇ ਨਾਲ ਹਾਲਾਤ ਵੀ ਵਿਗੜ ਸਕਦੇ ਆ ਮਤਲਬ ਬਹੁਤ ਕੁਝ ਤੁਸੀਂ ਸਮਝਿਓ ਮੇਰੀ ਗੱਲ ਨੂੰ ਵੀ ਬਹੁਤ ਕੁਝ ਹੋ ਸਕਦਾ ਹੈ ਇਸ ਲਈ ਮੈਂ ਬੇਨਤੀ ਕਰਦਾ ਸਰਕਾਰ ਅੱਗੇ ਕਿ ਹਾਲਾਤ ਨਾ ਖਰਾਬ ਹੋਣ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ ਤੇ ਜੋ ਵੀ ਮਤਲਬ ਮਾਹੌਲ ਹੈ ਉਹਨੂੰ ਸ਼ਾਂਤਮਈ ਰੱਖਿਆ ਜਾਵੇ ਸਰਕਾਰ ਨੂੰ ਨਹੀਂ ਅੜ ਰੁਪਈਆ ਦਿਖਾਉਣਾ ਚਾਹੀਦਾ ਮੋਦੀ ਜੀ ਨੂੰ ਅਮਿਤ ਸ਼ਾ ਜੀ ਨੂੰ ਨਹੀਂ ਆਪਣਾ ਅੜ ਰੁਪਈਆ ਦਿਖਾਉਣਾ ਚਾਹੀਦਾ ਇਹ ਥੋਡੇ ਹੀ ਦੇਸ਼ ਦੇ ਲੋਗ ਹੈ ਕਿ ਤੋ ਬਾਹਰ ਹੋ ਨਹੀਂ ਆਏ ਤੁਸੀਂ ਨਾ ਇਹਨਾਂ ਨਾਲ ਪਲੀਜ਼ ਐਵੇਂ ਕਰੋ ਇਹਨਾਂ ਦੀਆਂ ਮੰਗਾ ਮੰਨੋ ਲੇਕਿਨ ਸਰ ਅੱਜ ਜਿਸ ਤਰੀਕੇ ਸਿਪਰੀਮ ਕੋਰਟ ਮੇ ਸੁਣਵਾਈ ਹੋਣੀ ਹੈ ਕਿਉਂਕਿ ਲਗਾਤਾਰ ਜਿਸ ਤਰੀਕੇ سے ਸੁਣਵਾਈ ਹੋਣੀ ਹੈ اور ਕਈ ਨਾ ਕਈ ਸੁਪਰੀਮ ਕੋਰਟ ਨੇ ਉਨਕੀ ਜੋ ਸਿਹਤ ਹੈ ਕਿ ਵੀ ਰਿਪੋਰਟ ਜੋ ਹੈ ਉਹ ਮੰਗੀ ਹੈ ਇਸ ਤਰੀਕੇ से देखें हम ਸੁਪਰੀਮ ਕੋਰਟ ਨੇ ਵੀ ਰਿਪੋਰਟ ਮੰਗੀ ਹੈ ਪ੍ਰੋਪਰ ਵੀ ਉਹਨਾਂ ਦੀ ਸਹੀ ਰਿਪੋਰਟ ਦੱਸੋ ਕੀ ਹੈ ਇਹ ਬਹੁਤ ਮਤਲਬ ਚਲੋ ਫਿਕਰ ਹੈ ਸਰਕਾਰ ਨੂੰ ਚੰਗੀ ਗੱਲ ਹੈ ਵੀ ਸੁਪਰੀਮ ਕੋਰਟ ਨੇ ਰਿਪੋਰਟ ਮੰਗੀ ਹੈ سرکار ਨੂੰ ਉਹ ਛੇਤੀ ਤੋਂ ਛੇਤੀ پیش ਕਰਨੀ ਚਾਹੀਦੀ ਹੈ ਕਿਉਂਕਿ ਅਸੀਂ ਵੀ ਨਹੀਂ ਚਾਹੁੰਦੇ ਸਾਡੇ ਵੀ ਕਿਹੜਾ ਮਨ ਚਾਹੁੰਦੇ ਆ ਵੀ ਜੀ ਡੱਲੇয়াল ਸਾਹਿਬ ਨੂੰ ਕੁਝ ਹੋਵੇ ਇਸ ਲਈ ਸਰਕਾਰ ਨੂੰ ਇਹਨੂੰ ਸੀਰੀਅਸ ਹੋ ਕੇ ਲੈਣਾ ਚਾਹੀਦਾ ਹੈ ਇਹ ਨਹੀਂ ਗੱਲ ਹਮੇਸ਼ਾ ਕਹਿਣਾ ਚਾਹੀਦਾ ਬਈ ਇਹਨਾਂ ਦੀਆਂ ਮਤਲਬ ਇਹ ਮジョਰਿਟੀ ਨਹੀਂ ਹੈ ਇਹ ਮਿਨੋਰਿਟੀ ਆ ਇਹਨਾਂ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ ਬਈ ਇਹਨਾਂ ਦੀਆਂ ਸੀਟਸ ਵੀ ਘਟ ਹੈ ਪੰਜਾਬ ਦੀਆਂ ਪਰ ਨਹੀਂ ਇਹ ਗੱਲਾਂ ਤੋਂ ਉੱਪਰ ਉੱਠ ਕੇ ਮੋਦੀ ਤੇ ਅਮਰ ਚਾਜੀ ਨੂੰ ਮਤਲਬ ਇਹਨਾਂ ਨੂੰ ਆਪਣਾ ਹੱਕ ਨਾਲ ਲਾ ਕੇ ਆਪਣਾ ਮਤਲਬ ਇਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਸੰਸਦ ਭਵਨ ਕੇ ਅੰਦਰ ਜਿਸ ਤਰੀਕੇ ਦਾ ਚੱਲ ਰਹਾ ਹੈ આરોਪ ਪਰtਿਆਰੋਪ ਤੋਂ 바ਵਾ ਅੰਬੇਦਕਰ ਕੋ ਲੈ ਕੇ ਕਿਸ ਤਰੀਕੇ से देख रहे हैं पक्ष अलग आरोप लगा रहा है विपक्ष अलग आरोप लगा रहा है देखो जी ਜਿਹੜੇ ਅੰਬੇਦਕਰ ਸਾਹਿਬ ਸੀਗੇ ਬਹੁਤ ਪੜ੍ਹੇ ਲਿਖੇ ਗਰੀਬ ਫੈਮਿਲੀ ਚੋਂ ਸੀ ਹੈਨਾ ਸਾਰਾ ਉਹਨਾਂ ਨੇ ਜੋ ਆਪਣੀ ਜ਼ਿੰਦਗੀ 'ਚ ਹਾਸਲ ਕੀਤਾ ਆਪਣੀ ਪੜ੍ਹਾਈ ਦੇ ਦਮ ਤੇ ਕੀਤਾ ਹੈ ਵਿਦੇਸ਼ਾਂ ਤੱਕ ਪੜੇ ਆ ਉਹ ਆਪਣੇ ਦੇਸ਼ ਦਾ ਸੰਵਿਧਾਨ ਵੀ ਲਿਖਿਆ ਹੈ ਜੋ ਅੱਜ ਸਰਕਾਰੀ ਨੌਕਰੀਆਂ ਐ ਐਸ ਸੀ ਐਸਟੀ ਨੂੰ ਮਿਲਦੀਆਂ ਐ ਅਸੀਂ ਐ ਐਮ ਪੀ ਬਣੇ ਐ ਮੈਂ ਐਮ ਪੀ ਬਣਿਆ ਰਿਜ਼ਰਵ ਵਾਲੇ ਦੇ ਵਿੱਚੋਂ ਬਣਿਆ ਉਹ ਵੀ ਬਾਬਾ ਸਾਹਿਬ ਦੀ ਦੇਣ ਹੈ ਦੇਣ ਇਹਨਾਂ ਦੀ ਬਹੁਤ ਹੈ ਤੇ ਪਰ ਜੋ राजनीति करती है वो मारी कर जिस तरीके के अब आरोप लग रहे हैं आज की आपने देखा होगा कि संसद भवन के अंदर जिस तरीके का हंगामा हुआ विपक्ष कह रहा है कि पक्ष ने उनके रोकने की कोशिश करी बीजेपी वाले नेताओं ने बीजेपी वाले नेताओं ने कहीं ना कहीं राहुल गांधी के खिलाफ एफआईआर भी दर्ज जो है वो कराई है किस तरीके से इस पूरी घटना को देख रहा हूं देखो ये जिड़िया सियासी गल्ला है ना, ਇਹ ਤਾਂ ਆਰੂਪ ਪ੍ਰੱਤੇ ਆਰੂਪ ਚੱਲਦੇ ਹੀ ਰਹੇ ਆ ਚੱਲਦੇ ਹੀ ਰਹਿਣੇ ਆ ਠੀਕ ਹੈ ਨਾ ਪਰ ਜਿਹੜੀ ਮੇਨ ਗੱਲ ਹੈ ਮੈਂ ਫੇਰ ਪਿਛਲੀ ਗੱਲ ਤੇ ਆਉਣਾ ਵੀ ਕਿਸਾਨੀ ਮੁੱਦਾ ਸਭ ਤੋਂ ਮੇਨ ਹੈ ਸਾਰੇ ਦੇਸ਼ ਦੇ ਕਿਸਾਨਾਂ ਵਾਸਤੇ ਹੈ ਹਰਿਆਣੇ ਦੇ ਕਿਸਾਨਾਂ ਵਾਸਤੇ ਵੀ ਹੈ ਸਾਰੇ ਦੇਸ਼ ਦੇ ਕਿਸਾਨਾਂ ਵਾਸਤੇ ਮੋਦੀ ਜੀ ਨੂੰ ਸੋਚਣਾ ਚਾਹੀਦਾ ਹੈ ਤੇ ਇਹਨਾਂ ਨੂੰ ਇਹਨਾਂ ਦੀਆਂ ਜੋ ਸ਼ਰਤਾਂ ਉਹਨਾਂ ਨੇ ਮੰਨੀਆਂ ਸੀ ਸਿਰਫ ਉਹ ਲਾਗੂ ਹੀ ਕਰਨੀਆਂ ਮੰਨੇ ਗਏਗੇ ਰਿਟਰਨ ਦੇ ਵਿੱਚ